ਜੰਡੇਆਲਾ ਗੁਰੂ ਸ਼ਹਿਰ ਵਿੱਚ ਚੋਰਾਵਾਂ ਵੱਲੋਂ ਨਿੱਦੜਕ ਹੋ ਕੇ ਚੋਰੀਆਂ ਕੀਤੀਆਂ ਜਾ ਰਹੀਆਂ ਨੇ ਹਿਸਾਬ ਲਾਇਆ ਜਾਵੇ ਤਾਂ ਪਿਛਲੇ ਦਿਨਾਂ ਵਿੱਚ ਜੰਡੇਆਲਾ ਗੁਰੂ ਸ਼ਹਿਰ ਵਿੱਚ ਕਈ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਕੀਤੀਆਂ ਹੋਈਆਂ ਨੇ ਜਿਨ੍ਹਾਂ ਦਾ ਹਲੇ ਤੱਕ ਪਤਾ ਨਹੀਂ ਲੱਗਿਆ ਬੀਤੀ ਰਾਤ ਫੇਰ ਜੰਡੇਆਲਾ ਗੁਰੂ ਦੇ ਕਾਮੰਡੀ ਡੋਂਗ ਵਿਖੇ ਨਿਚੋਰੀਆਂ ਹੋਣ ਦਾ ਸਮਝਾਤਾ ਪਹੁੰਚਿਆ ਪਿੰਨੋ ਚੋਰੀਆਂ ਵਿੱਚੋਂ ਚੋਰ ਹੱਥ ਦੇ ਰਸਤੇ ਵਿੱਚ ਦੁਕਾਨਾਂ ਵਿੱਚ ਡਾਕਣ ਹੋਏ ਨੇ ਚੋਰਾ ਨੇ ਪ੍ਰਦੀਪ ਮੈਡੀਕਲ ਹੋਲਡ, ਨਾਈਟ ਕਲਾਉਡ ਹਾਊਸ, ਭਗਵਾਨ ਦਾਸ ਤਲੋਕਣ ਐਂਡ ਕੰਪਨੀ ਦੀਆਂ ਦੁਕਾਨਾਂ ਵਿੱਚ ਚੋਰੀ ਕੀਤੀ ਹੈ ਇਹਨਾਂ ਚੋਰੀਆਂ ਕਰਕੇ ਸ਼ਹਿਰ ਵਾਸੀਆਂ ਵਿੱਚ ਘਰ ਘਰ ਦਾ ਹੋ ਰਿਹਾ ਦੁਕਾਨਦਾਰਾਂ ਦਾ ਕਹਿਣਾ ਕਿ ਅੱਗੇ ਸਾਰਾ ਦਿਨ ਦੁਕਾਨ ਤੇ ਜਾਣਾ ਨਹੀਂ ਹੁੰਦੇ ਕੰਮਕਾਜ ਗੰਮੰਦਾ ਪਿਆ ਪਾਜੀ ਪਾਜੀ ਇਹ ਦੁਕਾਨ ਦਾ ਨਾਮ ਭਗਵਾਨ ਦਾਸ ਤਲੋਕਣ ਦਾ ਅਸੀਂ ਸੂਰੇ ਘਰੋਂ ਹਲੇ ਮੈਂ ਤੇ ਘਰੇ ਸੀਗਾ ਤੇ ਸਾਡਾ ਦੂਸਰਾ ਮੁੰਡਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ ਮੈਂ ਕਿਹਾ ਰਾਜੇ ਆ ਗਿਆ ਪਹਿਲਾਂ ਪੱਜ ਵਿੱਚ ਆ ਗਿਆ ਪਰ ਚੋਰੀ ਹੋ ਗਈ ਲੱਗਦਾ ਪਹਿਲਾਂ ਛੱਤਰ ਮੈਂ ਟੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਈਆ ਮੈਂ ਉਸੇ ਵੇਲੇ ਕੁਛ ਵੀ ਮੈਂ ਚਾਹ ਨਹੀਂ ਪੀਤੀ ਮੈਂ ਫੜਫੜ ਆਇਆ ਤੇ ਦੇਖਿਆ ਗੱਲੇ ਬੁੱਲੇ ਸਾਰਾ ਸਮਾਨ ਖਲਰਿਆ ਤੇ ਲੜਕੇ ਦੇ ਵਿੱਚ ਚਲ ਤਿੰਨ ਚਾਰ ਮੋਬਾਈਲ ਜਿਹੜੇ ਸੀ ਕਿੰਨੇ ਤੇ 15 ਤੋਂ ਲੈ ਕੇ 16 ਹਜ਼ਾਰ 17 ਹਜ਼ਾਰ ਦੀ ਨਹੀਂ ਕੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮੈਨੂੰ ਮੈਨੂੰ ਨਜ਼ਰ ਪਈ ਵੀ ਮੈਂ ਕਹਾ ਲੱਗਦਾ ਮੋਬਾਈ ਮੋਬਾਈਲ ਮੈਂ ਦੇਖੇ ਤੇ ਮੋਬਾਈਲ ਹੋਇਆ ਨਹੀਂ ਸੀ ਹੋਰ ਮੈਂ ਕਿਹਾ ਜੀ ਕੀ ਚੀਜ਼ ਐਲ ਡੀ ਐਮ ਵਗਰਾ ਮੈਂ ਦੇਖੀਆਂ ਹਲੇ ਤੱਕ ਤੇ ਮੈਨੂੰ ਠੀਕ ਲੱਗਾ ਲੇਕਿਨ ਹੁਣ ਜੀ ਜੋ ਜੋ ਵੇਖੀ ਜਾਂ ਨਾਲ ਕਿ ਸਮਾਨ ਜਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗੁੰਮ ਹੈ ਜਦੋਂ ਹੁਣ ਵੇਖਾਂਗੇ ਗਾਹ ਕਹੂਗਾ ਕਿਹੜੀ ਚੀਜ਼ ਨਹੀਂ ਹੈਗੀ ਉਹ ਹਲਪਸ ਬਾਅਦ ਚ ਦੱਸਾਂਗੇ ਕਿ ਕੀ ਚੀਜ਼ ਹਰ ਗਈ ਪੁਲਿਸ ਨੇ ਸੂਚਿਤ ਕੀਤਾ ਉਹ ਕੋ ਆਏ ਸੀਗੇ ਦੋ ਮੁਲਾਜ਼ਮ ਉਹ ਲੈ ਕੇ ਆਪਣੇ ਮਾਨਮੋਟਾ ਦੇ ਲੈ ਕੇ ਦੇ ਆਪਣਾ ਬਿਆਨ ਦੇ ਆ ਜੀ ਅਪ ਫੋਟੋ ਖਿੱਚ ਕੇ ਲੱਗੇ ਹੋਏ ਨੁਕਸਾਨ ਲਕਸਾਨ ਸਾਡਾ ਹੁਗਬ ਲਗਭਗ 10 ਲੱਖ 7 ਲੱਖ ਲਗਭਗ ਹੋ ਗਿਆ ਸੀਸੀਟੀਵੀ ਦੇ ਵਿੱਚ ਕੁਝ ਉਹ ਲੱਗੇ ਵੀ ਸਾਡੇ ਗੁਆਂ ਨੇ ਇੱਕ ਚੋਰੀ ਹੋਈ ਆ ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਸਾਡੇ ਨਹੀਂ ਲੱਗੇ ਉਹਨਾਂ ਦੇ ਲੱਗੇ ਸੀ ਉਹ ਉਹਨਾਂ ਨੇ ਕੱਟ ਕੇ ਤਾਰਾ ਉਹਨਾਂ ਨੇ ਬੰਦ ਉਹ ਲਾਗੇ ਉਹਨਾਂ ਨੂੰ ਕੋਈ ਬੰਦੇ ਨੇ ਹਾਲ ਤੱਕ ਕੋਈ ਪਤਾ ਨਹੀਂ ਲੱਗਾਇਆ ਕਿੰਨੀਆਂ ਚੋਰੀਆਂ ਲੱਭਦੀ ਸਾਡੇ ਤਿੰਨ ਦੁਕਾਨਾਂ ਦੀ ਹੋਈ ਜੀ ਜਦੋਂ ਇੱਕ ਸਾਡੇ ਲਾਲ ਕਪੜੇ ਦੀ ਇੱਕ ਆਪਣਾ ਥੋਰਮ ਹੈ ਜੀ ਇੱਕ ਮੈਡੀਕਲ ਸਟੋਰ ਹੈ ਪ੍ਰਦੀਪ ਮੈਡੀਕਲ ਸਟੋਰ ਉਸ ਤੋਂ ਪਹਿਲਾਂ ਵੀ ਚੋਰੀਆਂ ਕੀਤੀਆਂ ਨੇ ਇਹ ਤੋਂ ਪਤਾ ਨਹੀਂ ਵਿਰੋਧ ਮੈਨੂੰ ਲੱਗਦਾ ਹੈ ਉਹੀ ਹੈ ਜੀ ਜਿਹੜਾ ਪਹਿਲੇ ਮੈਂ ਕਿਹਾ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ ਉਸ ਤੋਂ ਵੀ ਲੱਖ ਰੁਪਏ ਦੇ ਲਗਭਗ ਲੈ ਗਏ ਸੀ ਉਸ ਤੋਂ ਬਾਅਦ ਨੀਚੇ ਵਿੱਚ ਸਟੋਰ ਤੇ ਵੀ ਹੋਈ ਹੈ ਮੈਨੂੰ ਤੇ ਲੱਗਦਾ ਵੀ ਇਹੋ ਹੀ ਪੱਕੇ ਚੋਰ ਹੈ ਜੀ ਜਿਹੜੇ ਤਿੰਨ ਦਰਵਾਜ਼ੇ ਤੋੜ ਕੇ ਜਿਹੜੇ ਬੰਦੇ ਇਹ ਜਿਹੜਾ ਸਾਡੇ ਦਰਵਾਜ਼ੇ ਆ ਇਹ ਕਾਲਾ ਜੀਦਾ ਵਾਲਾ ਨਹੀਂ ਤੋੜਨੇ ਕੋਤੋਂ ਇਹ ਬਹੁਤ ਮਜ਼ਬੂਤ ਆਪਣੇ ਲੋਕ ਬਹੁਤ ਸੇਫਟੀ ਨਾਲ ਲਾਈ ਹੈ ਜੇ ਤੋੜ ਕੇ ਨਾਲ ਦਰਵਾਜੇ ਇਹਨਾਂ ਅਰਜ਼ ਸਮੇਂ ਤੇ ਤੋੜਦੇ ਉਹਨਾਂ ਨੇ ਸਾਡ ਤੋੜ ਕੇ ਗੱਲੇ ਗੁੱਲੇ ਦਾ ਸਬੰਧ ਕਰ ਦਿੱਤਾ। ਦੁਨੀਆ ਦਾ ਕਾਰਨ ਕੀ ਹੈ? ਸੋਰੀ ਇਹ ਹੋਈ ਵੀ ਸਾਡੇ ਲਸ਼ਾ ਇਸ ਪਹੈ ਨਹੀਂ ਉਥੇ ਕੋਈ ਕਿਆਦ ਦੇ ਵਿੱਚ ਕੋਈ ਸਾਹੀ ਖਸਮ ਨਹੀਂ ਹੈ ਜਿਹੜੇ ਤੇ ਟ੍ਰੈਫਿਕ ਵੇਰੀ ਤੇ ਜਮ ਲੱਗ ਜਾਂਦਾ ਜੀ ਸਾਡੇ ਤੇ ਕਸਟਮਰ ਸਾਡੇ ਕੋ ਆਉਂਦਾ ਨਹੀਂ ਸਾਰੀ ਗਰੀ ਵਿਹਲੇ ਬਿਟਰੀ ਨੇ ਤੇ ਜਿਹੜੀ ਕਹਿੰਦੇ ਆ ਤੇ ਪੁਲਿਸ ਵਾਲੇ ਵੀ ਉਦੋਂ ਆਉਂਦੇ ਜਿਹਨੂੰ ਜਮ ਲੋਕੀ ਆਪਣੀ ਸਮੱਸਿਆ ਨੂੰ ਆਪਣੇ ਹੱਥ ਚੱਲ ਜਾਂਦੇ ਆ ਬਚਾਰੇ ਪਕ ਲਾਗੇ ਯੋਰਜਾ ਆਪਣੇ ਨਿਕਲ ਨੁਕਲ ਜਾਂਦੇ ਆ ਉਦੋਂ ਆਉਂਦੀ ਪੁਲਿਸ ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇਨਤੀ ਕਰਦੇ ਆ ਵੀ ਸਾਜੀ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਇੱਕ ਮੰਤਰੀ ਏ ਸਾਡੇ ਇਹ ਜਿਹੜੀ ਚੋਰੀਆਂ ਹੋ ਰਹੀਆਂ ਤੁਹਾਨੂੰ ਤੁਹਾਡੇ ਹੱਥਾਂ ਚ ਚੀੜੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਸਾਡੀ ਸੇਫਟੀ ਕੋਈ ਕਾਦੀ ਨਹੀਂ ਦੂਜੀ ਵਾਰੀ ਚੋਰੀ ਹੋ ਗਈ ਸਾਰਿਆਂ ਮੰਗ ਇਹੀ ਕਰਦੇ ਨੇ ਇਹ ਬੰਦੇ ਸਾਡੋਂ ਜਿਹੜੇ ਇਹੀ ਤੇ ਕਹਿੰਦੇ ਬੰਦੇ ਫਲਕੋ ਪੜੋ ਉਹਨਾਂ ਨੂੰ ਜਿਹੜਾ ਸਮਾਨ ਆ ਗਾ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕੰਮ ਮਾਰ ਕੇ ਚੰਗਿਆ ਦੂਜੀ ਵੀ ਕੀ ਹੋਊਗਾ ਮਤਰਾ ਪਵੇ ਜੀ ਇਹ ਕੰਮ ਕਰਨ ਦਾ ਨਾਮ ਕੋਮਲ ਕੁਮਾਰ ਸਨ ਆਫ ਸ਼੍ਰੀ ਬਲਦੇਵ ਰਾਜ ਵਾਸੀ ਜ ਜੋ ਕਿ ਰਾਤ ਨੂੰ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10-8 ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ ਪੰਜ ਸੱਤ ਬੈਗ ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਪਰੇ ਹੋਏ ਬਸ ਇਹੋ ਚੋਰੀ ਹੋਈ ਹੈ ਜੇ ਉੱਪਰੋਂ ਦੀ ਕੋਠੇ ਥਾਣੀ ਆਏ ਤੇ ਬਹੁਤ ਹੀ ਮੰਦਾ ਹਾਲ ਹੈ ਤਿੰਨ ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਰਾਤ ਕਰ ਰਾਤ ਹੀ ਤਿੰਨ ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਇੱਕ ਟੈਲੀਵਿਜ਼ਨ ਸ਼ੋਰੂਮ ਹੈ ਉੱਥੇ ਚੋਰੀ ਹੋਈ ਹੈ ਤੇ ਇੱਕ ਅ ਪ੍ਰਦੀਪ ਡਾਕਟਰ ਹੈ ਉਹ ਦੁਕਾਨ ਤੇ ਚੋਰੀ ਹੋਈ ਉਹਨਾਂ ਦੇ ਦੁਕਾਨ ਤੋਂ ਵੀ 5-7000 ਰੁਪਿਆ ਤੇ ਨਾਲ ਹੋਰ ਸਮਾਨ ਲੈ ਗਿਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਿਆ ਸਾਡੀ ਦੁਕਾਨ ਤੋਂ 8 8 ਤੋਂ 10000 ਰੁਪਏ ਕੈਸ਼ ਲੈ ਗਏ ਤੇ ਨਾਲ 3-4 ਬੈਗ ਬੈਗ ਲੈ ਗਏ ਸੂਟਾਂ ਦੇ ਸੀਸੀਟੀਵੀ ਦੀ ਕੋਈ ਉਹ ਤੋੜ ਗਿਆ ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀਸੀ ਕੈਮਰੇ ਜੀ ਕਿ ਕੀ ਹੋਰ ਫੁਟੇਜ ਦੇ ਵਿੱਚ ਆਉਂਦਾ ਹੈ ਇਹ ਦੇਖਦੇ ਹਾਂ ਉਸ ਤੋਂ ਬਾਅਦ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਜਿਹੜੀ ਰਿਪੋਰਟ ਇਨਫੋਰਮ ਕੀਤਾ ਕਿ ਨਹੀਂ ਪੁਲਿਸ ਵਾਲਾ ਇਨਫੋਰਮ ਕਰਤਾ ਆ ਗਿਆ ਦੇਖ ਕੇ ਗਿਆ ਹੈ ਇਹ ਦੇਖੋ ਕੀ ਕਾਰਵਾਈ ਕਰਦੇ ਉਹ ਤੋਂ ਬਾਅਦ ਕੀ ਚੱਲ ਰਿਹਾ ਹੈ ਪ੍ਰਸ਼ਾਸਨ ਕੋ ਇਹੋ ਚਾਹੁੰਦੇ ਆ ਕਿ ਚੋਰੀਆਂ ਨੂੰ ਡੱਕਿਆ ਜਾਵੇ ਜੋ ਸੈਰ ਦਾ ਸੁਧਾਰ ਕੀਤਾ ਜਾਵੇ ਤੇ ਚੋਰੀਆਂ ਦੇ ਨਕੇਲ ਪਾਈ ਜਾਵੇ ਕਿ ਸਾਡਾ ਜੋਰ ਜਨਾਬਾਂ ਦਾ ਹੈ ਸਾਡਾ ਦਵਾਇਆ ਜਾਵੇ ਪ੍ਰਦੀਪ ਕੁਮਾਰ ਸਰ ਪ੍ਰਦੀਪ ਮਾ ਜੀ ਅੱਜ ਤੁਹਾਡੀ ਚੋਰੀ ਹੋਈ ਇਹ ਕੀ ਕਹਿਣਾ ਚਾਹੋਗੇ ਤੁਸੀਂ ਸਰ ਰਾਤ ਹੀ ਚੋਰੀ ਹੋਈ ਹੈ ਸਰ ਕਿਪਨ 7000 ਦਾ ਕੈਸ਼ ਚੱਕਿਆ ਗਿਆ ਸਰ ਜੀ ਬਾਕੀ ਕੁਛ ਮੈਡੀਸਿਨ ਦਾ ਪੱਤੇ ਕਾਫੀ ਵਿੱਚੋਂ ਮਿਸਿੰਗ ਹੈ ਗਏ ਸਰ ਜੀ ਕਿਪਨ 10 ਤੋਂ 15000 ਦਾ ਲੋਸ ਹੋਇਆ ਹੈ ਸਰ ਜੀ ਬਹੁਤ ਬਾੜੀ ਗੱਲ ਹੈ ਕਿ ਸਰ ਜੀ ਚੋਰ ਕਿੱਥੋਂ ਆਏ ਹੈ ਇਹ ਸਰ ਉੱਪਰਲੇ ਦਰਵਾਜ਼ੇ ਟੁੱਟੇ ਹੋਏ ਸੀ ਕਿ ਸਾਰੇ ਸਰ ਕਹਿੰਦੇ ਕਿ ਨਾ ਪੈਂਦੀ ਤੋ ਪਰ ਆਇਆ ਸੰਦੇ ਇਹ ਤਾਂ ਸਿਰੇ ਪਾ ਲ ਗਏ ਦੁਕਾਨ ਖੋਲ ਜੀ ਦੁਕਾਨੇ ਖੋਲ ਜੀ ਦੋ ਕਸਟਮਰ ਆਏ ਪੈਸੇ ਕੱਟ ਲੈਣਗੇ ਤੇ ਕਿਨ ਗੱਲੇ ਚ ਪੈਸੇ ਨਹੀਂ ਸੀਗੇ ਜੀ ਜਦ ਤੱਕ ਕੋਈ ਆਇਆ ਪੁਲਿਸ ਦਾ ਕੋਈ ਮੌਜੂਦ ਹਾਂ ਪੁਲਿਸ ਦਾ ਮੌਜੂਦ ਹੋਣਾ ਹੋ ਕੇ ਗਏ ਸੜਕ ਕੋਲ ਸਰ ਜੀ ਹੋ ਕੇ ਇਹ ਮੰਗ ਕਰਦੇ ਪ੍ਰਸ਼ਾਸਨ ਕੋ ਸਿਆਸੀ ਮੰਗ ਕਰਦਾ ਵੀ ਨਿਆਂ ਹੋਣਾ ਚਾਹੀਦਾ ਜੀ ਇਹ ਤਾਂ ਨਤ ਪਾਣੀ ਜਾਣੀ ਚਾਹੀਦੀ ਹੈ ਕਿ ਇਹਨਾਂ ਤੋਂ ਕਿਸੇ ਕੋਈ ਹੋਰ ਦਾ ਨੁਕਸਾਨ ਨਾ ਹੋਵੇ ਸਰ ਜੀ